ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਛੋਟੇ ਵੀਰ ਬੱਚੇ, ਛੋਟੇ ਵੀਰ, ਮਾਤਾਵਾਂ, ਬਾਪੂ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਵੀ ਕਰਿਓ। ਇਹਦੇ ਨਾਲ ਆਪਾਂ ਆਪਣੇ ਹੀ ਕਮਿਊਨਿਟੀ ਦੀ ਹੈਲਪ ਕਰਦੇ ਹਾਂ, ਇੱਕ ਤਰੀਕੇ ਦੇ ਨਾਲ ਮਦਦ ਕਰਦੇ ਹਾਂ। ਕਿਉਂ ਇੱਕ ਗੱਲ ਹੋਰ ਵੀ ਹੈ ਨਾਲ ਹਮੇਸ਼ਾ ਨਾਲ, ਕਿਉਂਕਿ ਸਿੱਖ ਹਰੇਕ ਜਗ੍ਹਾ ਪਹੁੰਚ ਜਾਂਦੇ ਨੇ ਮਦਦ ਕਰਨ ਲਈ ਹਰੇਕ ਕਿਸੇ ਦੀ, ਪਰ ਸਿੱਖਾਂ ਲਈ ਕੋਈ ਕੁਛ ਨਹੀਂ ਪਹੁੰਚਦਾ। ਸਿੱਖਾਂ ਨੂੰ ਦੇਖਣਾ ਪੈਂਦੀਆਂ ਨੇ ਇਹ ਚੀਜ਼ਾਂ ਕੁਛ, ਕਹਿੰਦੇ ਨਹੀਂ ਹੁੰਦੇ, ਸਮੇਂ ਦੇ ਨਾਲ ਬਦਲਣਾ ਪੈਂਦਾ ਹਰ ਵਾਰੀ। ਇਹ ਨਹੀਂ ਹੁੰਦਾ ਵੀ ਆਪਾਂ ਜੇ ਸੋਚੀਏ ਵੀ ਆਪਾਂ ਉਦੋਂ ਇੱਕਣ ਕਰਿਆ। ਹੁਣ ਜਿਵੇਂ ਆਪਾਂ ਇਹ ਸੋਚੋ ਵੀ ਆਪਣੇ ਸਿੱਖ ਭੈਣ ਭਰਾ ਹਰ ਜਗ੍ਹਾ, ਚਲੋ ਇਹ ਗੱਲ ਗਲਤ ਤਾਂ ਹੈ ਨਹੀਂ, ਮੈਂ ਸਹੀ ਆ ਮੇਰੀ ਗੱਲ, ਕੋਈ ਇਹ ਗੱਲ ਨੂੰ ਹੋਰ ਪਾਸੇ ਨਾ ਲੈ ਜਿਓ। ਕਹਿਣ ਦਾ ਮਤਲਬ ਇਹ ਹੈ ਵੀ ਕੌਲੀਆਂ ਕੜਛੀਆਂ ਚੱਕ ਕੇ ਆਪਣੇ ਸਿੱਖ ਭਰਾ ਲੰਗਰ ਲਾਉਣ ਚਲੇ ਜਾਂਦੇ ਨੇ, ਕੁਛ ਵੀ ਯਾਨੀ ਮਦਦ ਪੂਰੀ। ਅਤੇ ਚਲੋ ਇਸ ਵਾਰੀ ਰੱਬ ਦੀ, ਗੁਰੂ ਦੀ ਕਿਰਪਾ, ਗੁਰੂ ਹੀ ਕਰਾਉਂਦਾ ਹੁੰਦਾ ਸਾਰਾ ਕੁਛ। ਜਿਵੇਂ ਕਿ ਆਪਣੇ ਨਾਲ ਬਹੁਤ ਕਲਾਕਾਰ ਵਿਚਾਰੇ, ਜਿਵੇਂ ਸੰਜੇ ਦੱਤ ਹੋਰ ਵੀ ਬਹੁਤ ਨਾਮ ਨੇ, ਗਿੱਪੀ ਗਰੇਵਾਲ ਮੈਂ ਸੁਣੀ ਸੀ, ਵੀਡੀਓ ਦੇਖੀ ਸੀ, ਜਿਹੜੇ ਮਦਦ ਕਰ ਰਹੇ ਨੇ। ਚਲੋ ਵਧੀਆ ਗੱਲ। ਪਰ ਇਹ ਕਿਸੇ NGO ਦੇ ਥਰੂ ਨਾ ਨਾ ਕਰਾਉਣ, ਇਹ ਸਿੱਧਾ ਡਾਇਰੈਕਟ ਕਰਾਉਣ, ਕਿਸੇ ਸਰਪੰਚ ਨੂੰ ਮਿਲਣ, ਪੰਚਾਇਤਾਂ ਦੇ ਵਿੱਚ ਪੈਸੇ ਦੇਣ ਜਾ ਕੇ ਜਾਂ ਤਾਂ ਵੀ ਹਾਂ ਬਈ ਆਹ ਪੈਸੇ ਦਿੱਤੇ ਨੇ ਇੰਨੇ ਨੇ, ਤੁਸੀਂ ਜਿਹਨਾਂ ਦਾ ਜੀ ਜੀ 'ਚ ਹੋਇਆ ਉਹ ਕਰਾਓ ਭਾਈ। ਐਂ ਨਾ ਨਾ ਅੰਨ੍ਹੇ ਵਾਹ ਊਈਂ NGO 'ਚ ਫੜਾ ਤੇ ਜੀ, ਅਸੀਂ ਤਾਂ ਲਾਂਭਾ ਨਾ ਲਾਓ। ਜੇ ਕਰਨੀ ਆ ਮਦਦ ਵੀਰੇ, ਚੱਜ ਨਾਲ ਕਰੋ, ਨਹੀਂ ਕੀ ਫਾਇਦਾ ਐਵੇਂ ਤੁਹਾਡੇ ਪੈਸੇ ਗਲਤ ਜਗ੍ਹਾ 'ਤੇ ਜਾ ਰਹੇ ਨੇ, ਅਗਲੇ ਆਪਣੇ ਬਿਜ਼ਨਸ ਚਲਾ ਰਹੇ ਨੇ। ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹੂੰਗਾ ਹੱਥ ਜੋੜ ਕੇ। ਅਤੇ ਬਾਕੀ ਆਪਣੇ ਸਿੱਖ ਭੈਣ ਭਰਾ, ਪੰਜਾਬੀ ਭੈਣ ਭਰਾ, ਪੰਜਾਬੀ ਹਿੰਦੂ, ਪੰਜਾਬੀ ਮੁਸਲਮਾਨ, ਜੋ ਵੀ ਆ ਪੰਜਾਬ ਦਾ ਪੰਜਾਬੀ ਆ, ਪਹਿਲਾਂ ਪੰਜਾਬੀ ਆ ਆਪਾਂ। ਉਹ ਬਹੁਤ ਸਮਝਦਾਰ ਨੇ, ਉਹਨਾਂ ਨੂੰ ਪਤਾ ਵਾ ਵੀ ਕਿੱਥੇ ਕੀ ਕਰਨਾ। ਪਰ ਮੈਨੂੰ ਜੋ ਲੱਗਿਆ ਵੀ ਸ਼ਾਇਦ ਗਲਤ ਹੋ ਰਿਹਾ ਕਿਤੇ ਕੁਛ, ਮੈਨੂੰ ਲੱਗਦਾ ਵਾ। ਬਾਕੀ ਜਿਹੜੀਆਂ ਹੁਣ ਆਹ ਰੋਣ ਰਾਣ ਵਾਲੀਆਂ ਜਿਹੀਆਂ ਗੱਲਾਂ ਨੇ, ਇਹ ਕੌਮ ਨੂੰ ਢਹਿੰਦੀ ਕਲਾ ਦੇ ਵੱਲ ਨੂੰ ਲੈ ਜਾਣ ਵਾਲੀਆਂ ਗੱਲਾਂ ਨੇ। ਜਦੋਂ ਕਿ ਕਈ ਬਾਪੂ ਜੀ ਸਾਡੇ, ਬੇਬੇ ਜੀ ਇੰਨੇ ਖੁਸ਼ ਨੇ, ਉਹ ਪਾਣੀ ਦੇ ਵਿੱਚ ਖੜ੍ਹੇ ਹੋਏ ਵੀ ਐਂ ਕਹਿੰਦੇ ਵੀ ਅੱਜ ਦੱਸੋ ਤੁਹਾਡੀ ਕੀ ਸੇਵਾ ਕਰੀਏ। ਕਿੰਨੀ ਚੜ੍ਹਦੀ ਕਲਾ, ਗੁਰੂ ਦੀ ਕਿੰਨੀ ਮਿਹਰ ਆ ਉਹਨਾਂ 'ਤੇ। ਉਹਨਾਂ ਤੋਂ ਕੁਛ ਸਿੱਖੋ, ਸਿੱਖਦੇ ਹੀ ਨਹੀਂ ਇਹ। ਇਹ ਕਹਿੰਦੇ ਅਸੀਂ ਸਿੱਖਣਾ ਹੀ ਨਹੀਂ। ਜਿਹੜੇ ਆ ਮਤਲਬ ਹੈਗੇ ਨੇ ਕਈ ਇਹੋ ਜਿਹੇ ਬੰਦੇ ਜਿਹੜੇ ਕੌਮ ਨੂੰ ਢਹਿੰਦੀ ਕਲਾ ਵੱਲ ਲਈ ਜਾਣ ਜਾਣ ਕੇ, ਜਿਵੇਂ ਕਈ ਯੂਟਿਊਬਰ ਹੈਗੇ ਨੇ ਜਾਲੀ ਦੁੱਕੀ ਦੇ ਬੰਦੇ, ਜਾਣ ਕੇ ਇਹੋ ਜਿਹੇ ਬੰਦੇ ਲੱਭ ਲੱਭ, ਪਤਾ ਨਹੀਂ ਕਿੱਥੋਂ ਲੱਭ ਲੱਭ ਲੈ ਕੇ ਆਉਂਦੇ ਨੇ, ਉਹਨਾਂ ਦੀਆਂ ਵੀਡੀਓ ਬਣਾਉਂਦੇ ਨੇ। ਉਹ ਫਿਰ ਉਹ ਦੱਸਦੇ ਨੇ ਅਸੀਂ ਤਾਂ ਐਂ ਹੋ ਗਏ, ਸਾਡੇ ਨਾਲ ਐਂ ਹੋ ਗਿਆ, ਅਸੀਂ ਢਹਿੰਦੀ ਕਲਾ ਜਾਣੀ ਪੂਰੀ। ਉਹ ਸਿੱਖ ਹੀ ਨਹੀਂ ਹੈਗੇ ਅਸਲ 'ਚ। ਆਪਾਂ ਨੂੰ ਇੱਥੇ ਹੁਣ ਲਕੀਰ ਖਿੱਚਣੀ ਪੈਣੀ ਆ, ਜਿਹੜੇ ਉਹ ਬੰਦੇ ਨੇ ਉਹ ਸਿੱਖ ਨਹੀਂ ਹੈਗੇ ਭਾਈ ਸਾਹਿਬ, ਕਿਉਂਕਿ ਜੇ ਉਹ ਬੰਦੇ ਹੋਣ, ਸਿੱਖ ਹੋਣ, ਜੇ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦਾ ਕੋਈ ਫਲਸਫਾ ਪਤਾ ਹੋਵੇ, ਗੁਰੂ ਜੀ ਦਾ, ਗੁਰੂ ਨਾਨਕ ਜੀ ਦਾ, ਤਾਂ ਉਹ ਇਹੋ ਜਿਹੀਆਂ ਗੱਲਾਂ ਹੀ ਨਹੀਂ ਕਰ ਸਕਦੇ। ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਵਾ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਪਿਓ, ਆਪਣੇ ਬਜ਼ੁਰਗ ਸਮਝਦਾ ਵਾ, ਉਹ ਇੱਦਾਂ ਹੋ ਹੀ ਨਹੀਂ ਸਕਦਾ, ਰੋ ਹੀ ਨਹੀਂ ਸਕਦਾ ਕਦੇ। ਸਾਡੀਆਂ ਤਾਂ ਉਹ ਮਾਵਾਂ ਸੀ ਜਿਨ੍ਹਾਂ ਦੇ ਗਲਾਂ 'ਚ ਟੋਟੇ ਪਵਾ ਲਏ ਸੀ, ਪਰ ਰੋਈਆਂ ਨਹੀਂ ਸੀ। ਉਹ ਇਹੀ ਕਹਿੰਦੀਆਂ ਸੀ, ਤੇਰਾ ਭਾਣਾ ਮਿੱਠਾ ਲੱਗੇ। ਸਾਡੇ ਤਾਂ ਉਹ ਵੀਰ ਜਿਹੜੇ ਚਰਖੜੀਆਂ 'ਤੇ ਚੜ੍ਹ ਕੇ ਹੱਸਦੇ ਹੱਸਦੇ, ਪਰ ਉੱਥੇ ਵੀ ਰੋਏ ਨਹੀਂ ਸੀ ਅਗਲੇ, ਉੱਥੇ ਵੀ ਉਹਨੂੰ ਕਹਿੰਦੇ ਤੇਰਾ ਭਾਣਾ ਮਿੱਠਾ ਲੱਗੇ। ਦੇਗਿਆਂ 'ਚ ਵਾਲੇ ਗਏ, ਖੋਪੜੀਆਂ ਲਹਾਈਆਂ ਗਈਆਂ। ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ ਹਰ ਰੋਜ਼। ਪਰ ਇਹ ਬੰਦੇ ਪਤਾ ਨਹੀਂ ਕੌਣ ਨੇ ਯਾਰ, ਇਹ ਜਾਲੀ ਪੱਗਾਂ ਇਹ ਲੱਗ ਦਿਸਦੇ ਨੇ। ਇਹ ਪਤਾ ਕੀ ਚੱਕਰ ਹੈ, ਮੈਂ ਤੁਹਾਨੂੰ ਦੱਸਦਾ, ਜਿੱਥੇ ਤੱਕ ਮੈਨੂੰ ਸਮਝ ਆਈ ਆ, ਤੁਹਾਨੂੰ ਵੀ ਲੱਗੂਗੀ ਸਮਝ ਹੋਊਗੀ। ਵੈਸੇ ਤਾਂ ਬਹੁਤ ਥੇਰੇ ਬਹੁਤ ਸਮਝਦਾਰ ਨੇ ਆਪਣਾ ਹੁਣ ਪੰਜਾਬੀ ਭਾਈਚਾਰਾ ਬਹੁਤ ਸਮਝਦਾਰ, ਅਵੇਅਰ ਹੋ ਗਿਆ ਅੱਗੇ ਨਾਲੋਂ। ਇਹ ਨਾ ਦਿਸਦੇ ਪੰਜਾਬੀਆਂ ਵਰਗੇ ਨੇ, ਸਿੱਖਾਂ ਵਰਗੇ ਨੇ, ਦਿੱਖ ਜਮੀ ਉੱਦਾਂ ਦੀ, ਬੋਲੀ ਭਾਸ਼ਾ ਸਾਰਾ ਆਪਾਂ ਨੂੰ ਲੱਗਦਾ ਵੀ ਕਿ ਨਹੀਂ ਆਪਣਿਆਂ ਚੋਂ ਹੀ ਨੇ। ਪਰ ਇਹ ਹਰਕਤਾਂ ਜਿਹੜੀਆਂ ਨੇ ਨਾ, ਇਹ ਵਿਪਰ ਵਾਲੀਆਂ ਹਰਕਤਾਂ ਨੇ। ਵਿਪਰ ਨੇ ਇਹਨਾਂ ਨੂੰ ਤਿਆਰ ਕੀਤਾ ਹੋਇਆ ਵਾ ਵੀ ਤੁਸੀਂ ਇਹੋ ਜਿਹਾ ਕੁਛ ਕਰਨਾ ਵਾ, ਤਾਂ ਹੀ ਉਹ ਫਿਰ ਡਾਇਵਰਟ ਕਰ ਸਕਦੇ ਆ ਨਾ ਚੀਜ਼ ਨੂੰ। ਪਹਿਲਾਂ ਵੀ ਉਹ ਇਹੀ ਕਰਦੇ ਆਏ ਨੇ, ਹੁਣ ਤੱਕ ਉਹਨਾਂ ਨੇ ਕੀਤਾ ਹੀ ਇਹੀ ਆ। ਜਦੋਂ ਵੀ ਕੋਈ ਬਾਹਰਲਾ ਆਕਰਮਣ ਕਰਨ ਆਉਂਦਾ ਸੀਗਾ, ਉਹ ਜਦੋਂ ਲੁੱਟਦੇ ਸੀ ਸਾਰਿਆਂ ਨੂੰ, ਤਾਂ ਉਹਨਾਂ ਦੇ ਨਾਲ ਉਹ ਡੀਲ ਕਰ ਲੈਂਦੇ ਸੀ ਵੀ ਅਸੀਂ ਤਾਂ ਆਪ ਬਾਹਰੋਂ ਆਏ ਹੋਏ ਹਾਂ, ਤੁਸੀਂ ਵੀ ਲੁੱਟੀ ਜਾਓ, ਸਾਨੂੰ ਵੀ ਮਾੜਾ ਮੋਟਾ ਦੇਈ ਚੱਲਿਓ, ਵੀ ਅਸੀਂ ਆਪ ਲੁੱਟਣ ਆਏ ਹੋਏ ਹਾਂ। ਕਹਿਣ ਦਾ ਮਤਲਬ ਵੀ ਜਿਵੇਂ ਤੁਸੀਂ ਆਏ ਹੋ, ਇਹ ਉਹਨਾਂ ਨੂੰ ਡੀਲ ਕਰਦੇ ਰਹੇ ਨੇ। ਅਤੇ ਹੁਣ ਵੀ ਆ NGO ਵਾਲਾ, ਮੈਂ ਇਹੀ ਕਹਿਣਾ ਵਾ ਵੀ ਭਾਈ ਬਚੋ ਜਿੰਨਾ ਬਚ ਹੋ ਸਕਦਾ ਵੀਰੋ, ਕਿਉਂਕਿ ਮੈਂ ਇਹ ਚਾਹੁੰਦਾ ਵੀ ਆਪਣੀ ਕੌਮ ਦਾ ਪੈਸਾ ਸਹੀ ਜਗ੍ਹਾ ਲੱਗੇ। ਜੇ ਕੋਈ ਬੰਦਾ ਚਾਹੁੰਦਾ ਵਾ ਵੀ ਸਾਡੀ ਕੌਮ ਨੂੰ ਮਦਦ ਹੋਵੇ, ਕਿਉਂਕਿ ਮੇਰਾ ਦਿਲ ਇਹ ਚਾਹੁੰਦਾ ਵਾ ਵੀ ਸਾਨੂੰ ਪਤਾ ਵਾ ਹੁੰਦਾ, ਆਪਾਂ ਨੂੰ ਪਤਾ ਹੁੰਦਾ ਵਾ ਵੀ ਸਾਡੇ ਗਲੀ ਮੁਹੱਲੇ ਦੇ ਵਿੱਚ ਕੌਣ ਗਰੀਬ ਆ, ਕੌਣ ਕਿੱਦਾਂ ਮਤਲਬ ਹੁੰਦਾ, ਕਿੰਨੀ ਕੁ ਹੈਸੀਅਤ ਹੁੰਦੀ ਆ ਬੰਦੇ ਦੀ।
ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਉਹਨਾਂ ਨੂੰ ਦਿਓ ਪੈਸੇ ਵੀ ਹਾਂ ਭਾਈ ਤੁਸੀਂ ਮਦਦ ਕਰੋ ਬੰਦਿਆਂ ਦੀ ਜਿਹੜੇ ਤੁਹਾਨੂੰ ਲੱਗਦੇ ਨੇ। ਪੰਚਾਇਤਾਂ ਦੇ ਵਿੱਚ, ਕੌਂਸਲਰਾਂ ਨਾਲ ਤਾਂ ਫਿਰ ਵੀ ਤੁਹਾਨੂੰ ਜਾਅਲੀ ਲੱਗਣਗੇ। ਮੁਹੱਲਿਆਂ ਦੇ ਵਿੱਚ ਜਾਓ, ਜੇ ਸ਼ਹਿਰੀ ਇਲਾਕਾ, ਵੈਸੇ ਤਾਂ ਪੇਂਡੂ ਇਲਾਕਾ ਜ਼ਿਆਦਾ ਪ੍ਰਭਾਵਿਤ ਹੋਇਆ। ਇਹ ਕੋਈ ਇੱਕ ਕਈ ਜਾਅਲੀ ਬੰਦੇ ਦੁੱਕੀ ਦੇ ਇੱਕ ਹੈ, ਉਹ ਵੀ ਨੇ ਪੱਗਾਂ 'ਚ ਸਿਰ ਫਸਾਈ ਫਿਰਦੇ, ਜਿਹੜੇ ਹਜੇ ਵੀ ਕਹੀ ਜਾਂਦੇ ਨੇ ਇਹ ਕੁਦਰਤੀ ਆਫਤ ਆ ਜੀ, ਬੱਦਲ ਫਟ ਗਏ ਜੀ, ਪਹਾੜ ਢਹਿ ਗਏ ਜੀ, ਪਾਣੀ ਆ ਗਿਆ ਜੀ, ਫਲਾਨਾ ਹੋ ਗਿਆ ਜੀ, ਬੰਨ੍ਹ ਟੁੱਟ ਗਿਆ ਜੀ। ਉਹ ਤੋੜਿਆ ਗਿਆ ਯਾਰ ਬੰਨ੍ਹ। ਹੁਣ ਮੈਂ ਬਾਲਟੀ ਦੇ ਉੱਪਰ ਟੂਟੀ ਫੁੱਲ ਛੱਡੀ ਹੋਈ ਆ, ਭਰੀ ਕਿਉਂ ਭਰੀ, ਉੱਪਰ 'ਚ ਹੀ ਡੁੱਲੂਗੀ ਉਹ। ਉਹ ਚੀਜ਼ ਹੋਈ ਆ, ਜਾਣ ਕੇ ਕੀਤੀ ਆ ਅਗਲਿਆਂ ਨੇ, ਉਹਨਾਂ ਨੂੰ ਪਤਾ ਵਾ। ਮੰਨ ਲਓ ਹੁਣ ਮੇਰੇ ਕੋਲ ਦੋ ਕੱਪ ਪਏ ਨੇ, ਮੈਂ ਇੱਕ ਸਿੰਪਲ ਤੁਹਾਨੂੰ ਉਦਾਹਰਨ ਦੇ ਕੇ ਦੱਸਦਾ। ਆਹ ਕੱਪ ਮੈਂ ਪ੍ਰੈਸ਼ਰ ਮਾਰ ਲਿਆ ਪਾਣੀ ਦਾ, ਮੈਨੂੰ ਪਤਾ ਵਾ ਵੀ ਮੈਂ ਆਹ ਕੱਪ ਜੇ ਰੁੜ ਵੀ ਜਾਂਦਾ ਮੈਨੂੰ ਕੋਈ ਨੁਕਸਾਨ ਨਹੀਂ, ਆਹ ਕੱਪ ਨਹੀਂ ਰੁੜਨਾ ਚਾਹੀਦਾ ਹੁੰਦਾ। ਇਸ ਲਈ ਮੈਂ ਪਾਣੀ ਦੀ ਧਾਰ ਉੱਥੇ ਤੱਕ ਰੱਖੂੰਗਾ। ਜੇ ਮੰਨ ਲਾ ਮੇਰੇ ਤੋਂ ਇੱਧਰ ਉੱਧਰ ਹੱਥ ਡੋਲਦਾ ਵੀ ਮੈਨੂੰ ਐਂ ਵੀ ਇੱਧਰ ਜਾਊ ਤਾਂ ਇਹ ਕੱਪ ਥੱਲੇ ਡਿੱਗ ਜੂ, ਚੱਲ ਕੋਈ ਨਾ ਜਾਣ। ਵੀਰੇ ਪੰਜਾਬ ਉਹ ਆ, ਦੂਸਰਾ ਕੱਪ ਪੰਜਾਬ ਆ। ਅਗਲੇ ਸੋਚਦੇ ਆ ਰੁੜਦਾ ਰੁੜ ਜਾਵੇ, ਸਾਨੂੰ ਕੋਈ ਉਹ ਨਹੀਂ। ਇਹਨਾਂ ਨੇ ਨਕਸ਼ਾ ਇੱਕ ਜਾਰੀ ਕੀਤਾ, ਉਹਦੇ ਵਿੱਚ ਸਾਰੇ ਇਲਾਕੇ ਨੇ ਦੱਸੇ ਹੋਏ, ਹੋ ਜਿੱਥੇ ਹੜ੍ਹ ਆਏ ਵੀ ਨਹੀਂ ਉੱਥੇ ਵੀ ਦੱਸੇ ਹੋਏ ਨੇ, ਉੱਥੇ ਵੀ ਹੜ੍ਹ ਆ ਗਿਆ ਜੀ, ਉੱਥੇ ਵੀ ਹੜ੍ਹ ਆ ਗਿਆ ਜੀ। ਪੰਜਾਬ ਦਾ ਨਾਂ ਉੱਥੇ ਹੀ ਨਹੀਂ ਉਹ ਨਕਸ਼ੇ ਦੇ ਵਿੱਚ, ਜਿਹੜਾ ਡਿਪਲੋਮੈਟਿਕ ਉਹ ਕਰਦੇ ਹੁੰਦੇ ਨੇ ਜਾਅਲੀ ਜੁਲੀ ਜਿਹੀਆਂ ਗੱਲਾਂ ਯਾਰ। ਪਹਿਲੀ ਗੱਲ ਤਾਂ ਯਾਰ ਜਿਹੜਾ ਜਥੇਦਾਰੀ ਹੋਈ, ਜਿਹੜੀ ਕੌਮ ਦਾ ਜਥੇਦਾਰੀ ਹੋਈ ਜਾਵੇ, ਉਹ ਜਥੇਦਾਰ ਕਹਾਉਣ ਦੇ ਕਾਬਲ ਹੀ ਨਹੀਂ। ਤੁਸੀਂ ਉਹਨੂੰ ਕਿਹੜੇ ਹਿਸਾਬ ਨਾਲ ਜਥੇਦਾਰ ਕਹਿ ਸਕਦੇ ਹੋ? ਜਿਹੜੇ ਪ੍ਰਧਾਨ ਬਣੇ ਨੇ ਹੈਪੀ ਪ੍ਰਧਾਨ ਹੋਣੀ, ਉਹ ਹਰਜਿੰਦਰ ਦਿਆਂ ਦਾ ਫਿਕਰ ਸੀ ਉਹਨਾਂ ਨੂੰ। ਹੁਣ ਆਹ ਹੜ੍ਹਾਂ ਵਾਸਤੇ ਕੀ ਕਰ ਰਹੇ ਨੇ ਇਹ? ਕੁਛ ਕਰ ਰਹੇ ਨੇ? ਜੇ ਕਰ ਰਹੇ ਨੇ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਇਹ ਗੱਲਾਂ ਵਧੀਆ ਗੱਲਾਂ ਨਹੀਂ ਹੈਗੀਆਂ, ਆਪਾਂ ਆਪਣੀਆਂ ਹੀ ਜੜ੍ਹਾਂ ਵੱਢ ਰਹੇ ਹਾਂ ਆਪ। ਅਸੀਂ ਅੱਗੇ ਵਧਣਾ ਵਾ, ਲੋਕ ਵਕਤ ਬਹੁਤ ਅਗਾਂਹ ਚਲੇ ਗਈ ਹੈ ਟੈਕਨੋਲੋਜੀ, ਅਸੀਂ ਉੱਥੇ ਹੀ ਖੜ੍ਹੇ ਹਾਂ ਅੱਜ ਵੀ। ਕਿਉਂ ਖੜ੍ਹੇ ਹਾਂ? ਸਾਨੂੰ ਮਜਬੂਰ ਕੀਤਾ ਹੋਇਆ ਜਾਣ ਕੇ, ਸਾਨੂੰ ਖੜ੍ਹਾਇਆ ਹੋਇਆ ਅਗਲਿਆਂ ਨੇ ਵੀ ਤੁਸੀਂ ਅੱਗੇ ਨਹੀਂ ਵਧਣਾ। ਬਾਕੀ ਸਾਰੇ ਮੇਰੇ ਤੋਂ ਵੱਡੇ ਛੋਟੇ ਸਭ ਸਿਆਣੇ ਨੇ, ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਮਾਫ਼ ਕਰਿਓ। ਧੰਨਵਾਦ ਜੀ।